Janta di awaz channel ਵਿੱਚ ਸਾਰੇ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਭਦੌੜ ਸ਼ਹਿਰ ਦੇ ਬਿਲਕੁਲ ਨੇੜੇ ਪਿੰਡ ਬਾਮੀਆਣਾ ਦੇ ਵਿੱਚ, ਜਿੱਥੇ ਕਿ ਸੋ- ਸੋਢੇ ਸਾਹਿਬ ਆਪਣੇ ਸਭ ਭਲੀ ਭਾਂਤੀ ਜਾਣਦੇ ਆ ਕਿ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਨੇ, ਦਸ਼ਮੇਸ਼ ਪਿਤਾ ਨੇ ਆਪਣਾ ਸਰਬੰਸ ਵਾਰਿਆ, ਬਹੁਤ ਸਿੱਖ ਸਿੰਘਾਂ ਸਿੰਘਣੀਆਂ ਨੇ ਆਪਣੀਆਂ ਜਾਨਾਂ ਦੇ ਕੇ ਸਾਡੇ ਕੌਮ ਲਈ ਆਪਣੀ ਜਾਨ ਵਾਰੀ। ਉਹਨਾਂ ਸਿੰਘਾਂ ਸਿੰਘਣੀਆਂ ਦੇ ਲਈ ਯਾਦ ਦੇ ਵਿੱਚ ਅੱਜ ਜਿਹੜੇ ਇੱਥੇ ਪਿੰਡ ਦੇ ਵਿੱਚ ਕੋਤਰੀਆਂ ਖਿਲਾਈਆਂ ਗਏ ਨੇ, ਅੱਜ ਉਹਨਾਂ ਦੇ ਭੋਗ ਪਾਏ ਗਏ ਨੇ। ਬਾਬਾ ਜੀ ਸਾਡੇ ਨਾਲ ਮੌਜੂਦ ਹੈ, ਪੂਰੀ ਸੰਗਤ ਮੌਜੂਦ ਹੈ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਭਾਈ, ਜੋ ਕਿ ਨਗਰ ਭਦੌੜ ਬਾਮੀਆਣਾ ਸਾਹਿਬ, ਜੋ ਸ਼ਹੀਦਾਂ ਸਿੰਘਾਂ ਦਾ ਸਥਾਨ ਗੁਰਦੁਆਰਾ ਬਾਮੀਆਣਾ ਸਾਹਿਬ ਹੈ, ਜੋ ਭਦੌੜ ਤੋਂ ਸੈਦੋ ਨੂੰ ਕੱਚਾ ਰਾਹ ਜਾਂਦਾ, ਇਹਦੇ ਉੱਤੇ ਸਥਿਤ ਹੈ। ਸੋ ਬੀੜ ਦੇ ਨੇੜੇ ਇਹ ਗੁਰੂ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਭਾਈ। ਇੱਥੇ ਅ, ਪੰਜਵਾਂ ਕੋਤਰੀ ਸਮਾਗਮ ਜੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਸਰਬੱਤ ਦੇ ਭਲੇ ਨੂੰ ਮੁੱਖ ਰੱਖਦਿਆਂ ਹੋਇਆਂ ਪਹਿਲੀ ਪੋਹ ਤੋਂ ਇਹ ਜੋ ਸਮਾਗਮ ਹੈ ਸ਼ੁਰੂ ਹੋਏ ਹਨ ਅਤੇ ਪਹਿਲੀ ਮਾਘ ਨੂੰ ਇਸ ਸਮਾਗਮ ਦੀ ਜੋ ਸਮਾਪਤੀ ਹੋਣੀ ਹੈ। ਇਹ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਸਰਬੱਤ ਦੇ ਭਲੇ ਨੂੰ ਮੁੱਖ ਰੱਖਦਿਆਂ ਇਹ ਕੋਤਰੀ ਸਮਾਗਮ ਹੈ ਤੇ ਸਾਰਿਆਂ ਦਾ ਸਾਂਝਾ ਕਾਰਜ ਤਨ ਮਨ ਧਨ ਦੇ ਨਾਲ ਸਾਰੀ ਸੰਗਤ ਨੂੰ ਭਾਈ ਬੇਨਤੀ ਹੈ ਨਿਮਰਤਾ ਸਹਿਤ ਕਿ ਸਹਿਯੋਗ ਦੇਣਾ ਹੈ। ਜੋ ਕਿ ਇੱਥੇ ਸੇਵਾ ਚੱਲ ਰਹੀ ਹੈ, ਜੋ ਬਾਬੇ ਦਾ ਪੁਰਾਣਾ ਸਥਾਨ ਸੀ ਅੰਗੀਠਾ ਸਾਹਿਬ, ਉਹਦੇ ਚਾਰ ਚੁਫੇਰੇ ਬਰਾਂਡੇ ਬਣਾਏ ਗਏ ਹਨ ਤੇ ਉਹਨਾਂ ਦੀ ਤਿਆਰੀ ਕਰਨ ਵਾਸਤੇ ਸੰਗਤਾਂ ਨੂੰ ਸਹਿਯੋਗ ਵੀ ਮੰਗਿਆ ਜਾਂਦਾ ਹੈ। ਭਾਈ ਦਾਨੀ ਸੱਜਣ ਨੂੰ ਬੇਨਤੀ ਹੈ ਕਿ ਇਸ ਅ, ਸਥਾਨ ਦੇ ਉੱਤੇ ਜੋ ਕਿ ਬਹੁਤ ਹੀ ਚੜ੍ਹਦੀ ਕਲਾ ਵਾਲਾ ਸਥਾਨ ਹੈ ਤੇ ਇੱਥੇ ਕੋਈ ਵੀ ਜੋ ਭਾਵਨਾ ਦੇ ਨਾਲ ਜੋ ਵੀ ਸੁੱਖਣਾ ਸੁੱਖਦਾ ਹੈ, ਅਰਦਾਸ ਅਰਦਾਸ ਬੇਨਤੀ ਕਰਦਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਸੰਪੂਰਨ ਹੋ ਜਾਂਦੀ ਹੈ। ਇਸ ਜਗ੍ਹਾ ਤੇ ਭਾਈ ਤਨ ਮਨ ਧਨ ਦੇ ਨਾਲ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸੇਵਾ ਕਰਨੀ ਹੈ ਤੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਭਾਈ ਇਸ ਅ, ਅਸਥਾਨ ਦੇ ਉੱਤੇ ਯੋਗਦਾਨ ਵੀ ਪਾਉਣਾ ਹੈ। ਸਾਰੇ ਸੰਗਤਾਂ ਨੂੰ ਬੇਨਤੀ ਹੈ ਭਾਈ, ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਜੋ ਵੀ ਲੰਗਰ ਚੱਲਦਾ ਹੈ, ਮਾਈਆਂ ਲੰਗਰ ਪ੍ਰਸ਼ਾਦੇ ਤਿਆਰ ਕਰਦੀਆਂ, ਸੇਵਾਦਾਰ ਸੇਵਾ ਕਰਦੇ ਆ ਭਾਈ, ਬਹੁਤ ਹੀ ਸ- ਸਹਿਯੋਗ ਸ- ਸਹਿਯੋਗ ਦੇ ਰਹੀ ਹੈ ਸੰਗਤ ਭਾਈ। ਸੰਗਤਾਂ ਨੂੰ ਬੇਨਤੀ ਹੈ ਕਿ ਤਨ ਮਨ ਧਨ ਦੇ ਨਾਲ ਇਸ ਸਮਾਗਮ ਦੇ ਵਿੱਚ ਭਾਈ ਹਿੱਸੇ ਪਾਉਣੇ ਹੈ, ਸੇਵਾ ਕਰਨੀ ਹੈ। ਇਹ ਜੋ ਅਸਥਾਨ ਹੈ, ਇਹ ਭਦੌੜ ਨਗਰ ਅ, ਦਾ ਸਥਾਨ ਹੈ ਤੇ ਬਰਨਾਲਾ ਜ਼ਿਲ੍ਹਾ ਹੈ ਭਾਈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਤਨ ਮਨ ਧਨ ਦੇ ਨਾਲ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ,
ਸਾਡੇ ਨਾਲ ਇੱਥੋਂ ਦੇ ਸੇਵਾਦਾਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਵੀ ਇਸ ਧਰਮ ਸਥਾਨ ਦੇ ਲਈ ਕੀ ਕਹਿਣਾ। ਜਿਵੇਂ ਬਾਬਾ ਜੀ ਨੇ ਜ਼ਿਕਰ ਕੀਤਾਗਾ, ਜਿਵੇਂ ਧਰਮ ਸਥਾਨ ਚੱਲਦੇ ਨੇ, ਨਗਰ ਦੇ ਸਹਿਯੋਗ ਦੇ ਨਾਲ ਪੈਂਦੇ ਨੇ, ਨਗਰ ਦੇ ਸਹਿਯੋਗ ਦੇ ਨਾਲ ਲੰਗਰ ਚੱਲਦਾਗਾ, ਨਗਰ ਦੇ ਸਹਿਯੋਗ ਦੇ ਨਾਲ ਹੀ ਜਿਹੜੇ ਮਕਾਨ ਨੇ, ਜਿਹੜੇ ਗੁਰੂ ਗੁਰੂ ਘਰ ਨੇ, ਉਹ ਬਣਦੇ ਨੇਗੇ। ਜਿਵੇਂ ਬਾਬਾ ਜੀ ਨੇ ਸੇਵਾ ਲਈ ਬੇਨਤੀ ਕੀਤੀ ਆ ਕਿ ਜਿਵੇਂ ਆਪਾਂ ਕਹਿੰਦੇ ਕਿ ਤਿਲ ਤਿਲ ਫੁੱਲ ਦੇ ਨਾਲ ਹੀ ਜੋ ਵੀ ਵਿੱਚ ਸਹਿਯੋਗ ਪਾ ਸਕਦਾ, ਉੱਚ ਚੜ੍ਹ ਕੇ ਸਹਿਯੋਗ ਵੀ ਕਰਨਾ। ਸਾਡੇ ਨਾਲ ਵੀਰ ਮੌਜੂਦ ਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਹਾਂਜੀ, ਤੁਸੀਂ ਬਾਬਾ ਜੀ ਦੇ ਇੱਥੇ ਬਸ ਸੇਵਾ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਇਹ ਜ- ਜਿਹੜਾ ਗੁਰੂ ਸਥਾਨ ਹੈ ਨਾ, ਬਹੁਤ ਸ਼ਰਧਾ ਵਾਲਾ, ਸਾਰੇ ਲੋਕਾਂ ਨੂੰ ਚਾਹੀਦਾ ਇਹ ਹੈਗਾ ਗੁਰੂ ਘਰ ਨੂੰ ਸਪੋਰਟ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ, ਤੇ ਲੰਗਰ ਹਾਲ ਦਾ ਚੱਲਦਾ ਕੰਮ ਚੱਲਦਾ, ਉਹਦੇ ਨਾਲ ਸਪੋਰਟ ਕਰੋ ਸਾਰੇ, ਹਨਾ। ਗੁਰੂ ਘਰਾਂ ਨੂੰ ਆਪਾਂ ਸਪੋਰਟ ਕਰਾਂਗੇ ਤਾਂ ਹੀ ਆਪਾਂ ਗੁਰਸਿੱਖੀ ਨਾਲ ਜੁੜਾਂਗੇ। ਇੱਥੇ ਜ਼ਿਆਦਾਤਰ ਬੱਚਿਆਂ ਨੂੰ ਸਾਰਿਆਂ ਨੂੰ ਗੁਰਸਿੱਖੀ ਨਾਲ ਜੋੜਿਆ ਜਾਂਦਾ ਹੈ ਨਾ, ਤਾਂ ਜੋ ਬੱਚੇ ਨਸ਼ੇ ਤੋਂ ਹਰ ਚੀਜ਼ ਤੋਂ ਦੂਰ ਰਹਿਣ। ਬਾਬਾ ਜੀ ਲੌਂਗ ਟਾਈਮ ਤੋਂ ਸੇਵਾ ਕਰ ਰਹੇ ਆ ਇੱਥੇ ਤੇ ਬਹੁਤ ਇਹਨਾਂ ਨੇ ਮਨ ਧਨ ਨਾਲ ਸ- ਸੇਵਾ ਕਰ ਰਹੇ ਆ। ਲੋਕਾਂ ਨੂੰ ਵੀ ਇਹੀ ਆ ਉਮੀਦ ਆ ਵੀ ਲੋਕ ਵੀ ਆਉਣ ਇਸ ਕੰਮ 'ਚ ਅੱਗੇ, ਤਾਂ ਜੋ ਗੁਰੂ ਘਰਾਂ ਦੀ ਆਪਾਂ ਜੇ ਗੁਰੂ ਘਰਾਂ ਨੂੰ ਸਪੋਰਟ ਕਰਾਂਗੇ ਤਾਂ ਹੀ ਆਪਣਾ ਸਿੱਖੀ ਦਾ ਝੰਡਾ ਲਹਿਰਾਊਗਾ। ਤੇ ਬਾਕੀ ਬਹੁਤ ਚ- ਬਹੁਤ ਚੰਗਾ ਸਥਾਨ ਆ, ਬਹੁਤ ਵਧੀਆ ਮਹਾਨਤਾ ਵਾਲਾ ਹੈਗਾ, ਇੱਥੇ ਹਰ ਸੁੱਖ ਪੂਰੀ ਹੁੰਦੀ ਆ, ਪਰ ਮਨ ਤਨ ਮਨ ਨਾਲ ਕਰਨਾ ਪੈਂਦਾ। ਬਹੁਤ ਵਧੀਆ ਜਗ੍ਹਾ ਜੀ।
ਵੀਰ ਨੇ ਬਹੁਤ ਵਧੀਆ ਗੱਲ ਕੀ ਆ ਕਿ ਜਿਹੜੀ ਸਾਡੀ ਹੁਣ ਦੀ ਨਵੀਂ ਪੀੜ੍ਹੀ ਹੈ, ਉਹ ਸਿੱਖੀ ਬਾਣੇ ਤੋਂ ਤੇ ਸਿੱਖੀ ਤੋਂ ਦੂਰ ਹੁੰਦੀ ਜਾਂਦੀ ਹੈਗੀ। ਗੱਲ ਕਰਦੇ ਹਾਂ ਆਪਾਂ ਬਾਬਾ ਜੀ ਨਾਲ, ਦੁਬਾਰਾ ਫਿਰ ਗੱਲ ਦਾ ਜ਼ਿਕਰ ਕਰਾਂਗੇ। ਬਾਬਾ ਜੀ, ਜਿੱਥੇ ਵੀ ਗੱਲ ਕਰਦੇ ਹਾਂ ਆਪਾਂ ਪੰਜ ਪਿਆਰਿਆਂ ਦੀ, ਚਾਰ ਸਾਹਿਬਜ਼ਾਦਿਆਂ ਦੀ, ਸਾਡੇ ਕੌਮ ਲਈ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਨੇ। ਅੱਜ ਬਹੁਤ ਸਾਰੇ ਪਰਿਵਾਰ ਨੇ, ਬਹੁਤ ਸਾਰੇ ਐਸੀ ਨੌਜਵਾਨੀ ਪੀੜ੍ਹੀ ਆ ਜਿਨ੍ਹਾਂ ਨੂੰ ਚਾਰ ਸਾਹਿਬਜ਼ਾਦੇ ਦੇ ਨਾਮ ਦਾ ਨਹੀਂ ਪਤਾ, ਪੰਜ ਪਿਆਰਿਆਂ ਦੇ ਨਾਮ ਦਾ ਨਹੀਂ ਪਤਾ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ ਵੀ ਉਹਨਾਂ ਲਈ ਜਿਹੜੇ ਇਹ ਇੱਦਾਂ ਦਾ ਆਪਣੇ ਗੁਰਸਿੱਖੀ ਤੋਂ ਦੂਰ ਜਾ ਰਹੇ ਨੇ?
ਇਹ ਭਾਈ ਸਾ- ਸਾਡਾ ਬੇਨਤੀ ਇਹ ਆ ਕਿ ਜੋ ਵੀ ਆਪਾਂ ਸਿੱਖ ਧਰਮ ਦੂਜਾ ਸੇਵਾ ਕਰਨੀ ਹੈ ਭਾਈ, ਇਹ ਸਾਰਾ ਵੱਧ ਤੋਂ ਵੱਧ ਸੇਵਾ ਕਰਿਆ ਕਰੋ, ਨਸ਼ਿਆਂ ਤੋਂ ਬਚੋ ਤੇ ਵਾਹਿਗੁਰੂ ਦੇ ਨਾਲ ਜੋੜਨਾ ਚਾਹੀਦਾ ਹੈ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਭਾਈ, ਇਹੀ ਸਾਡੇ ਤੋਂ ਵੱਡੀ ਸਫਲਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਜਿਹੜੇ ਆਪਣੇ ਚਾਰੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਕੀਤੀਆਂ ਉਹ ਆਪਾਂ ਭੁੱਲ ਨਹੀਂ ਸਕਦੇ, ਹਨਾ। ਉਹਨਾਂ ਦਾ ਦਿੱਤਾ, ਉਹਨਾਂ ਦਾ ਕਰਕੇ ਆਪਣੇ ਸਿਰ ਤੇ ਪੱਗ ਆ, ਭੁੱਲਣ ਯੋਗ ਵੀ ਹੈ ਨਹੀਂ ਜੀ।
ਮਤਲਬ ਭੁੱਲਣ ਯੋਗ ਵੀ ਹੈ ਨਹੀਂ,
ਆਪਣੇ ਉਹਨਾਂ ਦੇ ਸਿਰ ਤੇ, ਉਹਨਾਂ ਦਾ ਕਰਕੇ ਸਿਰ ਤੇ ਪੱਗ ਆ, ਨਹੀਂ ਰਹਿਣੀ ਨਹੀਂ ਸੀਗੀ। ਉਹਨਾਂ ਦੇ ਸਹਿਯੋਗ ਨੂੰ, ਉਹਨਾਂ ਦੇ ਲੜ ਲੱਗੋ, ਹਨਾ। ਉਹਨਾਂ ਨੇ ਆਪਣੇ ਲਈ ਜੀਵਨ ਸਾਰਾ ਕੁਝ, ਗੁਰੂ ਸਾਹਿਬ ਜੀ ਨੇ ਸਾਰਾ ਪਰਿਵਾਰ ਵਾਰਤਾ। ਵਰਲਡ ਦੇ ਵਿੱਚ ਕੋਈ ਨਹੀਂ ਅੱਜ ਤੱਕ ਹਿਸਟਰੀ ਕੱਢ ਕੇ ਦੇਖ ਲਓ, ਕਿਸੇ ਦੀ ਵੀ ਗੋਰਿਆਂ ਦੀ ਕਿਸੇ ਦੀ ਹਿਸਟਰੀ 'ਚ ਇਹ ਚੀਜ਼ ਹੈ ਨਹੀਂ ਗੀ। ਸਿਰਫ ਇਹ ਆਪਣੀ ਹਿਸਟਰੀ 'ਚ ਆ। ਆਪਾਂ ਬਹੁਤ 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 ਆਪਾਂ ਕਰਮਾਂ ਵਾਲੇ ਆ ਜਿਹੜੇ ਆਪਾਂ ਸਿੱਖ ਧਰਮ 'ਚ ਪੈਦਾ ਹੋਏ ਆ ਜੀ।
ਅੱਛਾ,
ਬਸ ਇਹੀ ਲੋਕਾਂ ਨੂੰ ਬੇਨਤੀ ਆ, ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਦੇ ਲੜ ਲਾਓ ਤਾਂ ਜੋ ਬੱਚਿਆਂ ਦੀ ਜੀਵਨ ਨਸ਼ਿਆਂ ਤੋਂ ਹਰ ਚੀਜ਼ ਤੋਂ ਰਹਿਤ ਹੋ ਜਾਣ ਬੱਚੇ। ਨਹੀਂ ਆਪਣਾ ਪੰਜਾਬ ਦਾ ਬਹੁਤ ਬੁਰਾ ਹਾਲ ਹੋਈ ਜਾਂਦਾ ਦਿਨੋਂ ਦਿਨ, ਬੱਚੇ ਨਸ਼ਿਆਂ ਕੰਨੀ ਕਿਉਂ, ਆਪਣੇ ਸਿੱਖੀ ਦੀ ਇਹ ਲੋਕ ਸਿੱਖੀ ਨੂੰ ਅੱਗੇ ਨਹੀਂ ਲਿਆ ਰਿਹਾ।
ਲੋਕਾਂ ਨੂੰ ਇਹ ਅਪੀਲ ਆ, ਪਲੀਜ਼ ਹੈਲਪ ਕਰੋ, ਸਪੋਰਟ ਕਰੋ ਸਿੱਖੀ ਨੂੰ, ਤਾਂ ਜੋ ਲੋਕਾਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗ ਸਕੇ। ਗੁਰੂਆਂ ਨੇ ਕਿੰਨੇ ਆਪਣੇ ਸ਼ਹੀਦ, ਕਿੰਨੇ ਗੁਰੂ ਤੇਗ ਬਹਾਦਰ ਜੀ ਨੇ ਦੇਖ ਲਓ ਹਿੰਦ ਦੀ ਖਾਤਰ ਆਪਣਾ ਵਿਸ਼ੇਸ਼ ਤੌਰ ਤੇ। ਸਾਰੇ ਹਿੰਦੂ ਵੀਰਾਂ ਨੂੰ, ਸਿੱਖਾਂ ਨੂੰ, ਮੁਸਲਮਾਨ, ਈਸਾਈਆਂ ਨੂੰ, ਸਭ ਨੂੰ ਬੇਨਤੀ ਆ, ਪਲੀਜ਼ ਸਪੋਰਟ ਕਰੋ। ਸਾਰਿਆਂ ਦਾ ਧਰਮ ਇੱਕੋ ਜਿਹਾ ਹੀ ਹੁੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਆਪਾਂ ਜਗ- ਜਗ੍ਹਾ ਤੇ ਖੜੇ ਆ, ਇਹ ਜਗ੍ਹਾ ਬਹੁਤ ਸ਼ਕਤੀ ਵਾਲੀ ਹੈ ਜੀ। ਜਿਹੜੇ ਇੱਥੇ ਸਾਧੂ ਸੰਤ ਹੁਣ ਸੇਵਾ ਕਰਦੇ ਆ, ਪਹਿਲਾਂ ਉਹਨਾਂ ਦੀ ਧਰਤ ਡਿੱਗੀ ਸੀਗੀ, ਉਹ ਸੰਤ ਜੰਗ ਲੜਦੇ ਸੀਗੇ। ਜਦੋਂ ਜੰਗ ਲੜਦੇ, ਪੁਰਾਣੀ ਸਾ- ਗੱਲ ਆ ਇਹ, ਤੇ ਉਦੋਂ ਭਾਈ ਇੱਥੇ ਥੋੜੀ ਜਗ੍ਹਾ ਸੀ। ਜਦੋਂ ਥੋੜੀ ਜਗ੍ਹਾ ਸੀ ਭਾਈ, ਸੰਗਤ ਦੀ ਇੱਧਰ ਨੂੰ ਨਿਗਾਹ ਹੋ ਗਈ। ਹੌਲੀ ਹੌਲੀ ਸਾਧੂ ਸੰਤ ਹੋਰ ਆ ਗਏ। ਹੁਣ ਆਹ ਸਾਧੂ ਸੰਤ ਬਹੁਤ ਚਿਰ ਤੋਂ ਆਏ ਆ ਜੀ। ਬਾਬਾ ਪਰਮਜੀਤ ਖਾਲਸਾ ਇਹ ਲੰਗਰ ਪ੍ਰਸਾਦੇ ਦੀ ਸੇਵਾ ਕਰਦੇ ਆ। ਇਹ ਲੰਗਰ ਪ੍ਰਸਾਦੇ ਦੀ ਸੇਵਾ ਕਰਕੇ ਸੰਗਤ ਨੂੰ ਜੋੜਦੇ ਆ, ਸੰਗਤ ਨੂੰ ਗਲਤ ਨਹੀਂ ਕੰਮ ਕਰਨ ਦਿੰਦੇ। ਸੰਗਤ ਨੂੰ ਬਾਣੀ ਕਹੇ ਆ ਵੀ ਭਾਈ ਤੁਸੀਂ ਬਾਣੀ ਦੇ ਵਿੱਚ ਜੁੜੋ। ਜਿੰਨੀ ਵੀ ਸੰਗਤ ਇੱਥੇ ਆਉਂਦੀ ਆ, ਮੱਥਾ ਟੇਕਣ ਆਉਂਦੀ ਆ, ਵੀ ਭਾਈ ਪ੍ਰਸਾਦ ਲੈ ਜਾਓ, ਵਾਹਿਗੁਰੂ ਵਾਹਿਗੁਰੂ ਕਹਿੰਦੇ ਘਰ ਤੱਕ ਜਾਵੋ ਤੇ ਵਾਹਿਗੁਰੂ ਦੇ ਨਾਲ ਜੁੜੋ। ਜੇ ਆਪਾਂ ਵਾਹਿਗੁਰੂ ਦੇ ਨਾਲ ਜੁੜਾਂਗੇ, ਆਪਣਾ ਬਹੁਤ ਵਧੀਆ ਸਫਲ ਹੋਊਗਾ। ਛੋਟੇ ਛੋਟੇ ਬੱਚੇ ਨਿਉ ਦੇ ਵਿੱਚ ਚਿਣਾ ਤੇ ਬਾਬੇ ਗੁਰੂ ਗੋਬਿੰਦ ਸਿੰਘ ਨੇ, ਗੁਰੂ ਗੋਬਿੰਦ ਸਿੰਘ ਨੇ ਨਿਉ ਦੇ ਵਿੱਚ ਸਰਹੰਦ ਚਿਣਾਏ ਜੀ। ਸਰਹੰਦ ਦੇ ਵਿੱਚ ਚਿਣਾਏ, ਜਦੋਂ ਚਿਣਾਏ ਉਹ ਇੱਕ ਨਾ ਪਿੰਜਣੀ ਦੇ ਵਿੱਚ ਇੱਟ ਅੜਦੀ ਸੀ ਗੋਡੇ ਕੋਲੋਂ। ਜਦੋਂ ਗੋਡੇ ਕੋਲੋਂ ਇੱਟ ਅੜਦੀ ਸੀ, ਉਹ ਸਾਹਿਬਜ਼ਾਦਾ ਧਰਮ ਨਹੀਂ ਹਾਰਿਆ। ਉਹ ਕਹਿੰਦਾ ਮੇਰਾ ਗੋਡਾ ਸਾਗ ਮੇਤਰੀ, ਇੱਟ ਨਾ ਵੱਢੀਂ। ਕਹਿੰਦਾ ਜੀ ਇੱਟ ਨਾ ਵੱਢੀਂ, ਮੇਰਾ ਗੋਡਾ ਸਾਗ। ਉਹ ਸਾਹਿਬਜ਼ਾਦੇ ਦਾ ਗੋਡਾ ਮਿਸਤਰੀ ਨੇ ਹਾਰ ਵੱਢਿਆ ਤੇਸੀ ਨਾਲ, ਤੇਸੀ ਨਾਲ ਗੋਡਾ ਵੱਢ ਕੇ ਉਹ ਫਿਰ ਇੱਟ ਪੂਰੀ ਲਈ ਸੰਗਤ। ਇੰਨਾ ਮੈਂ ਬੋਲਦਾ, ਸੰਗਤਾਂ ਦੀ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨੇ ਬਹੁਤ ਹੀ ਜਿਹੜੀ ਦਾਸਤਾਨ ਦੱਸੀ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੇ ਕਿਵੇਂ ਆਪਣੇ ਜਿੰਦਾਂ ਵਾਰ ਕੇ ਸਾਡੀ ਕੌਮ ਨੂੰ ਬਚਾਇਆ। ਇੱਥੇ ਇਹ ਗੱਲ ਦੱਸਣ ਬਹੁਤ ਬਹੁਤ ਜ਼ਿਕਰਯੋਗ ਹੈ ਕਿ ਸਾਡੇ ਪਰਿਵਾਰਾਂ ਦਾ, ਸਾਡੀਆਂ ਸਰਕਾਰਾਂ ਦਾ, ਕਿਤੇ ਨਾ ਕਿਤੇ ਮਾਪਿਆਂ ਦਾ ਵੀ ਬਹੁਤ ਵੱਡਾ ਦੋਸ਼ ਹੈ। ਮਾਪੇ ਵੀ ਇਸ ਗੱਲ ਦੇ ਬਹੁਤ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਿੱਖੀ ਤੋਂ ਦੂਰ ਰੱਖਿਆ ਜਾਂ ਸਿੱਖੀ ਬਾਰੇ ਉਹਨਾਂ ਨੂੰ ਜਾਣਾ ਨਹੀਂ ਪਾਇਆ। ਤਾਂ ਅਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਬਾਬਾ ਜੀ ਨੇ ਵੀ ਇਹੀ ਬੇਨਤੀ ਕੀਤੀ ਹੈ ਕਿ ਬੱਚਿਆਂ ਨੂੰ ਗੁਰਬਾਣੀ ਬਾਰੇ ਦੱਸੋ, ਪੰਜ ਪਿਆਰਿਆਂ ਬਾਰੇ ਦੱਸੋ, ਛੋਟੇ ਚਾਰ ਸਾਹਿਬਜ਼ਾਦਿਆਂ ਬਾਰੇ ਦੱਸੋ, ਜਿਨ੍ਹਾਂ ਨੇ ਸਾਡੇ ਕੌਮ ਲਈ ਆਪਣੀਆਂ ਜਾਨਾਂ ਵਾਰੀਆਂ ਔਰ ਸਾਨੂੰ ਅੱਜ ਸਾਡੀ ਕੌਮ ਨੂੰ ਉਹਨਾਂ ਨੇ ਬਚਾਇਆ ਗਾ। ਜਿਵੇਂ ਅਸੀਂ ਤੁਹਾਨੂੰ ਬਾਬਾ ਜੀ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ- ਤੁਹਾਡੇ ਸਾਹਮਣੇ ਇਸੇ ਤਰ੍ਹਾਂ ਨਵੇਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਜਾਂਦੇ ਜਾਂਦੇ ਅਸੀਂ ਤੁਹਾਨੂੰ ਇਹ ਗੱਲ ਕਹਿਣੀ ਬਹੁਤ ਜ਼ਰੂਰੀ ਸਮਝਦੇ ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਸ਼ਹੀਦੀ ਦਿਹਾੜੇ ਚੱਲਦੇ ਨੇਗੇ। ਆਪਾਂ ਬਹੁਤ ਸਾਰੇ ਕਮੈਂਟਸ ਕਰਦੇ ਆਂਗੇ, ਬਹੁਤ ਸਾਰੇ ਕਮੈਂਟ 'ਚ ਆਪਾਂ ਕਰਦੇ ਰਹਿੰਦੇ ਆਂਗੇ, ਤਾਂ ਸਾਡੀ ਇਸ ਵੀਡੀਓ ਵਿੱਚ ਵੀ ਸਤਨਾਮ ਵਾਹਿਗੁਰੂ ਦੇ ਕਮੈਂਟ ਜ਼ਰੂਰ ਕਰਨਾ, ਤਾਂ ਕਿ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਅਸੀਂ ਉਹਦੇ 'ਚ ਥੋੜਾ ਯੋਗਦਾਨ ਪਾ ਸਕੀਏ, ਜਿਵੇਂ ਤੁਹਾਨੂੰ ਇਹਨਾਂ ਸਾਰੀ ਸੰਗਤ ਨਾਲ ਮਿਲਾਇਆ। ਇਹ ਤੁਹਾਡੇ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।